ਸੰਗਤ ਜੀ, ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਬਹੁਤ ਮਿਹਨਤੀ ਕਿਸਾਨ ਇੱਕ ਪਿੰਡ ਦੇ ਵਿੱਚ ਆਪਣੀ ਪਤਨੀ ਦੇ ਨਾਲ ਰਹਿੰਦਾ ਸੀ। ਉਹਦੇ ਪੁਰਖਾਂ ਵੱਲੋਂ ਮਿਲੀ ਹੋਈ ਉਹਦੇ ਕੋਲ ਜ਼ਮੀਨ, ਜਿਹਦੇ ਵਿੱਚ ਉਹ ਹਰ ਸਾਲ ਫਸਲ ਬੀਜਦਾ, ਬਹੁਤ ਮਿਹਨਤ ਕਰਦਾ ਅਤੇ ਉਹਦੀ ਕੀਤੀ ਹੋਈ ਮਿਹਨਤ ਦੇ ਸਦਕਾ ਉਹਦੀ ਫਸਲ ਹਰ ਸਾਲ ਸਾਰਿਆਂ ਨਾਲੋਂ ਬਹੁਤ ਵਧੀਆ ਨਿਕਲਦੀ। ਉਹ ਫਸਲ ਨੂੰ ਬਾਜ਼ਾਰ ਦੇ ਵਿੱਚ ਵੇਚ ਕੇ ਪੈਸੇ ਕਮਾ ਘਰ ਲੈ ਆਉਂਦਾ। ਕੁਝ ਪੈਸੇ ਦੇ ਨਾਲ ਉਹ ਘਰ ਦਾ ਗੁਜ਼ਾਰਾ ਕਰਦਾ ਤੇ ਬਾਕੀ ਪੈਸਾ ਜਮ੍ਹਾਂ ਕਰਕੇ ਰੱਖ ਲੈਂਦਾ। ਕਹਿੰਦੇ ਇਦਾਂ ਹੀ ਕਰਦਿਆਂ ਕਰਦਿਆਂ ਉਹਦੇ ਕੋਲ ਕਾਫੀ ਪੈਸਾ, ਕਾਫੀ ਧਨ ਇਕੱਠਾ ਹੋ ਗਿਆ। ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਰੱਬ ਦਾ ਦਿੱਤਾ ਸਭ ਕੁਝ। ਬਸ ਇੱਕੋ ਚੀਜ਼ ਦੀ ਕਮੀ ਸੀ ਕਿ ਉਹਦੇ ਘਰ ਕੋਈ ਔਲਾਦ ਨਾ ਹੋਈ। ਇਸੇ ਕਰਕੇ ਕਈ ਵਾਰ ਪਤੀ ਪਤਨੀ ਥੋੜਾ ਜਿਹਾ ਉਦਾਸ ਪਰੇਸ਼ਾਨ ਹੋ ਜਾਂਦੇ ਅਤੇ ਰੱਬ ਅੱਗੇ ਅਰਦਾਸਾਂ ਕਰਦੇ ਕਿ ਰੱਬਾ, ਸਾਡੇ ਘਰ ਦੇ ਵਿੱਚ ਤੁਸੀਂ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ, ਕਿਤੇ ਸਾਡੀ ਜ਼ਿੰਦਗੀ ਦੀ ਇਹ ਘਾਟ ਵੀ ਪੂਰੀ ਕਰ ਦਿਓ, ਸਾਨੂੰ ਕੋਈ ਇੱਕ ਧੀ ਜਾਂ ਇੱਕ ਪੁੱਤ ਦੀ ਦਾਤ ਬਖਸ਼ ਦਿਓ। ਕਹਿੰਦੇ ਉਹ ਰੱਬ ਦੇ ਘਰ ਦੇ ਵਿੱਚ ਉਹਨਾਂ ਦੀਆਂ ਅਰਦਾਸਾਂ ਪ੍ਰਵਾਨ ਹੋਈਆਂ। ਇੱਕ ਦਿਨ ਉਹਨਾਂ ਦੇ ਘਰ ਬਹੁਤ ਸੋਹਣੇ ਪੁੱਤਰ ਨੇ ਜਨਮ ਲਿਆ। ਕਹਿੰਦੇ ਪੁੱਤਰ ਦੀ ਪ੍ਰਾਪਤੀ ਤੋਂ ਬਾਅਦ ਪਤੀ ਪਤਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਤਾਂ ਹੋਰ ਵੀ ਅੱਗੇ ਨਾਲੋਂ ਵੀ ਜ਼ਿਆਦਾ ਮਿਹਨਤ ਕਰਨ ਲੱਗੇ। ਜੋ ਪੈਸਾ ਉਹਨਾਂ ਨੇ ਆਪਣੇ ਕੋਲ ਜਮ੍ਹਾਂ ਕਰਕੇ ਰੱਖਿਆ ਸੀ, ਉਹਦੀ ਉਹਨਾਂ ਨੇ ਹੋਰ ਜ਼ਮੀਨ ਖਰੀਦ ਲਈ ਤੇ ਉਹਦੇ ਵਿੱਚ ਵੀ ਰੱਜ ਕੇ ਮਿਹਨਤ ਕਰਦੇ। ਮਤਲਬ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਦੀ ਮਿਹਨਤ ਦੇ ਸਦਕਾ ਘਰ ਦੇ ਵਿੱਚ ਪੈਸੇ ਪੱਖੋਂ ਹੱਥ ਬਹੁਤ ਖੁੱਲਾ ਸੀ। ਕਹਿੰਦੇ ਉਹ ਕਿਸਾਨ ਆਪਣੇ ਪੁੱਤਰ ਨੂੰ ਇੰਨਾ ਪਿਆਰ ਕਰਦਾ ਕਿ ਆਪਣੇ ਪੁੱਤਰ ਨੂੰ ਕੋਈ ਵੀ ਕੰਮ ਹੱਥੀਂ ਨਾ ਕਰਨ ਦਿੰਦਾ। ਉਹਦੇ ਸਾਰੇ ਕੰਮਕਾਰ ਕਰਨ ਨੂੰ ਨੌਕਰ ਚਾਕਰ ਰੱਖੇ ਸਨ। ਕਈ ਵਾਰ ਉਹਦੀ ਪਤਨੀ ਇਸ ਗੱਲ ਤੋਂ ਨਾਰਾਜ਼ ਵੀ ਹੁੰਦੀ ਕਿ ਤੁਸੀਂ ਆਪਣੇ ਪੁੱਤਰ ਨੂੰ ਲਾਡ ਪਿਆਰ ਕਰਦੇ ਹੋ, ਚੰਗੀ ਗੱਲ ਆ, ਪਰ ਇੰਨਾ ਵੀ ਲਾਡ ਪਿਆਰ ਚੰਗਾ ਨਹੀਂ ਹੁੰਦਾ। ਇਹਦੇ ਖੁਦ ਦੇ ਕੰਮ ਇਹਨੂੰ ਖੁਦ ਕਰਨ ਦਿਆ ਕਰੋ, ਇਹਨੂੰ ਮਿਹਨਤ ਕਰਨ ਦੀ ਆਦਤ ਪਵੇਗੀ, ਇਹਨੂੰ ਕੋਈ ਨਾ ਕੋਈ ਕੰਮ ਸਿਖਾਓ। ਪਰ ਕਹਿੰਦੇ ਕਿਸਾਨ ਕਹਿ ਦਿੰਦਾ ਕਿ ਮੈਂ ਸਾਰਾ ਦਿਨ ਮਿਹਨਤ ਕਿਹਦੇ ਲਈ ਕਰਦਾ ਹਾਂ? ਇਹਦੇ ਲਈ ਕਰਦਾ ਹਾਂ। ਮੇਰੇ ਹੁੰਦਿਆਂ ਮੇਰੇ ਪੁੱਤਰ ਨੂੰ ਕੰਮ ਕਰਨ ਦੀ ਕੀ ਲੋੜ? ਮੈਂ ਇਹਦੇ ਲਈ ਇੰਨਾ ਕੁ ਪੈਸਾ ਇਕੱਠਾ ਕਰ ਦਿੱਤਾ ਏ, ਇੰਨੀ ਕੁ ਇਹਦੀ ਜ਼ਮੀਨ ਜਾਇਦਾਦ ਬਣਾ ਦਿੱਤੀ ਆ ਕਿ ਜੇਕਰ ਇਹ ਸਾਰੀ ਉਮਰ ਵਿਹਲੇ ਬੈਠ ਕੇ ਵੀ ਖਾਵੇ ਤਾਂ ਵੀ ਨਹੀਂ ਮੁੱਕੇਗੀ। ਮੈਂ ਆਪਣੇ ਪੁੱਤਰ ਨੂੰ ਆਰਾਮਦਾਇਕ ਜ਼ਿੰਦਗੀ ਦੇਣਾ ਚਾਹੁੰਦਾ ਹਾਂ ਤੇ ਮੈਂ ਇਹਦੇ ਲਈ ਇੰਨਾ ਕੁ ਜੋੜ ਕੇ ਜਾਵਾਂਗਾ ਕਿ ਮੇਰੇ ਮਰਨ ਤੋਂ ਬਾਅਦ ਵੀ ਇਹ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਜੀ ਸਕੇ। ਪਤਨੀ ਨੇ ਬਹੁਤ ਕਹਿਣਾ, ਕਿ ਨਹੀਂ, ਕੋਈ ਨਾ ਕੋਈ ਕੰਮ ਧੰਦਾ ਕਰਨ ਦੀ ਇਹਨੂੰ ਆਦਤ ਪਾਓ। ਕਹਿੰਦੇ ਚਲੋ ਇਦਾਂ ਹੀ ਸਮਾਂ ਬੀਤਦਾ ਗਿਆ, ਪੁੱਤਰ ਜਵਾਨ ਹੋ ਗਿਆ ਤੇ ਇੱਧਰ ਕਿਸਾਨ ਦੀ ਅਚਾਨਕ ਹੀ ਮੌਤ ਹੋ ਗਈ। ਕਹਿੰਦੇ ਕਿਸਾਨ ਦੀ ਅਚਾਨਕ ਮੌਤ ਤੋਂ ਬਾਅਦ ਘਰ ਦੀ ਸਾਰੀ ਜ਼ਿੰਮੇਵਾਰੀ ਉਹ ਪੁੱਤਰ ਦੇ ਸਿਰ ਤੇ ਆਣ ਪਈ। ਪਰ ਹੁਣ ਉਹ ਪੁੱਤਰ ਜ਼ਿੰਮੇਵਾਰੀਆਂ ਸੰਭਾਲਣ ਦੇ ਲਾਇਕ ਹੀ ਨਹੀਂ ਸੀ, ਕਿਉਂਕਿ ਪਿਤਾ ਨੇ ਕਦੇ ਵੀ ਕੋਈ ਕੰਮ ਆਪਣੇ ਪੁੱਤਰ ਨੂੰ ਕਰਨ ਹੀ ਨਹੀਂ ਦਿੱਤਾ। ਉਹਨੂੰ ਕੁਝ ਸਮਝ ਨਹੀਂ ਸੀ ਕਿ ਸਾਡੇ ਘਰ ਦੇ ਵਿੱਚ ਪੈਸਾ ਕਿੱਥੋਂ ਆਉਂਦਾ ਏ, ਕਿੱਥੇ ਖਰਚਿਆ ਜਾਂਦਾ ਹੈ, ਕਿਉਂਕਿ ਉਹਨੇ ਸਾਰੀ ਉਮਰ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕੀਤੀ। ਕਹਿੰਦੇ ਕੁਝ ਦਿਨ ਸੋਗ ਦੇ ਵਿੱਚ ਬੀਤੇ, ਪਿਤਾ ਦੀ ਮੌਤ ਦੇ ਦੁੱਖ ਵਿੱਚ ਬੀਤੇ ਅਤੇ ਕੁਝ ਸਮੇਂ ਬਾਅਦ ਮਾਹੌਲ ਫਿਰ ਪਹਿਲਾਂ ਵਰਗਾ ਹੋ ਗਿਆ। ਪੁੱਤਰ ਨੂੰ ਜਿਵੇਂ ਆਦਤ ਪਈ ਸੀ ਐਸ਼ ਆਰਾਮ ਦੀ ਜ਼ਿੰਦਗੀ ਦੀ, ਖੁੱਲ੍ਹਾ ਖਰਚਾ ਕਰਨਾ, ਸਾਰਾ ਦਿਨ ਦੋਸਤਾਂ ਮਿੱਤਰਾਂ ਦੇ ਨਾਲ ਘੁੰਮਦੇ ਫਿਰਦੇ ਰਹਿਣਾ। ਮਾਂ ਨੇ ਬਹੁਤ ਚਿੰਤਾ ਕਰਨੀ। ਮਾਂ ਨੇ ਆਪਣੇ ਪੁੱਤਰ ਨੂੰ ਬਹੁਤ ਸਮਝਾਉਣਾ ਕਿ ਪੁੱਤਰ, ਪਹਿਲਾਂ ਤਾਂ ਤੇਰੇ ਸਿਰ ਤੇ ਤੇਰੇ ਪਿਤਾ ਜੀ ਸੀ, ਉਹਨਾਂ ਦੇ ਸਿਰ ਤੇ ਤੂੰ ਐਸ਼ ਕੀਤੀ, ਪਰ ਹੁਣ ਤੈਨੂੰ ਸਾਰੀਆਂ ਜ਼ਿੰਮੇਵਾਰੀਆਂ ਚੁੱਕਣੀਆਂ ਪੈਣੀਆਂ ਨੇ, ਨਿਭਾਉਣੀਆਂ ਪੈਣੀਆਂ ਨੇ। ਪੁੱਤਰ, ਤੂੰ ਕੋਈ ਨਾ ਕੋਈ ਕੰਮ ਧੰਦਾ ਕਰ ਲਾ, ਤੂੰ ਆਪਣੀ ਜ਼ਮੀਨ ਦੇ ਵਿੱਚ ਫਸਲ ਬੀਜ। ਪਰ ਕਹਿੰਦੇ ਪੁੱਤਰ ਨੇ ਕਹਿਣਾ ਕਿ ਮਾਂ, ਇਹ ਕੰਮ ਮੇਰੇ ਕਰਨ ਦੇ ਲਾਇਕ ਦਾ ਨਹੀਂ ਆ, ਇਹ ਕੰਮ ਮੈਂ ਕਰ ਹੀ ਨਹੀਂ ਸਕਦਾ। ਕਈ ਵਾਰ ਪੁੱਤਰ ਨੇ ਕੋਸ਼ਿਸ਼ ਵੀ ਕੀਤੀ, ਪਰ ਉਹ ਨਾ ਕਰ ਪਾਇਆ, ਕਿਉਂਕਿ ਜਦੋਂ ਪੁੱਤਰ ਦੇ ਕੰਮ ਕਰਨ ਦਾ ਟਾਈਮ ਸੀ ਉਦੋਂ ਤਾਂ ਪਿਤਾ ਨੇ ਕੁਝ ਕਰਨ ਨਾ ਦਿੱਤਾ ਅਤੇ ਜਦੋਂ ਹੁਣ ਉਹ ਕਰਨਾ ਚਾਹੁੰਦਾ ਸੀ, ਉਹ ਕੁਝ ਵੀ ਕਰ ਨਹੀਂ ਸੀ ਪਾ ਰਿਹਾ, ਕਿਉਂਕਿ ਕੁਝ ਵੀ ਸਿੱਖਿਆ ਹੀ ਨਹੀਂ। ਸੋ ਮਾਂ ਨੂੰ ਹੋਰ ਜ਼ਿਆਦਾ ਚਿੰਤਾ ਹੋਣ ਲੱਗੀ ਤਾਂ ਮਾਂ ਨੇ ਮਨ ਦੇ ਵਿੱਚ ਸੋਚਿਆ ਵੀ ਕਿਉਂ ਨਾ ਆਪਣੇ ਪੁੱਤਰ ਦਾ ਵਿਆਹ ਕਰ ਦੇਵਾਂ, ਜਦੋਂ ਇਹਦੇ ਸਿਰ ਤੇ ਜ਼ਿੰਮੇਵਾਰੀ ਪਵੇਗੀ, ਆਪਣੀ ਘਰ ਗ੍ਰਸਤੀ ਨੂੰ ਸੰਭਾਲੇਗਾ, ਜ਼ਿੰਮੇਵਾਰ ਬਣੇਗਾ। ਕਹਿੰਦੇ ਇਹ ਸੋਚ ਕੇ ਮਾਂ ਨੇ ਵਿਆਹ ਕਰ ਦਿੱਤਾ। ਪਰ ਹੁਣ ਪੁੱਤਰ ਦੀਆਂ ਜ਼ਿੰਮੇਵਾਰੀਆਂ ਤਾਂ ਵੱਧ ਗਈਆਂ, ਪਰ ਪੁੱਤਰ ਜ਼ਿੰਮੇਵਾਰ ਨਹੀਂ ਬਣਿਆ, ਬਲਕਿ ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਗਿਆ। ਘਰ ਦੇ ਵਿੱਚ ਨਵੀਂ ਵਿਆਹੀ ਆਈ ਨੂੰਹ ਵੀ ਹਰ ਵੇਲੇ ਆਪਣੇ ਪਤੀ ਨੂੰ ਇਹੋ ਕਹਿੰਦੀ ਕਿ ਤੁਸੀਂ ਕੋਈ ਖੁਦ ਦਾ ਕੰਮ ਧੰਦਾ ਕਰੋ, ਕੋਈ ਪੈਸਾ ਕਮਾ ਕੇ ਘਰ ਦੇ ਵਿੱਚ ਲੈ ਕੇ ਆਓ, ਕਿਉਂਕਿ ਪਿਤਾ ਜੀ ਦੀ ਕੀਤੀ ਹੋਈ ਕਮਾਈ ਕਿੰਨਾ ਕੁ ਚਿਰ ਚੱਲੇਗੀ, ਇਹ ਪੈਸਾ ਇੱਕ ਨਾ ਇੱਕ ਦਿਨ ਤਾਂ ਮੁੱਕਣਾ ਹੀ ਆ। ਸੋ ਕਹਿੰਦੇ ਇਹੋ ਹੋਇਆ ਕਿ ਜੋ ਪਿਤਾ ਨੇ ਧਨ ਇਕੱਠਾ ਕੀਤਾ ਸੀ, ਉਹ ਤਾਂ ਇਹਨਾਂ ਦੀ ਐਸ਼ ਆਰਾਮ ਦੀ ਜ਼ਿੰਦਗੀ ਦੇ ਵਿੱਚ ਖਤਮ ਹੋ ਗਿਆ, ਖੁੱਲੇ ਖਰਚੇ ਕਰਕੇ ਛੇਤੀ ਹੀ ਖਤਮ ਹੋ ਗਿਆ। ਹੁਣ ਪੁੱਤਰ ਨੇ ਧਿਆਨ ਕਰ ਲਿਆ ਪਿਤਾ ਦੀ ਬਣਾਈ ਹੋਈ ਜ਼ਮੀਨ ਵੱਲ। ਕਹਿੰਦੇ ਜਦੋਂ ਪੁੱਤਰ ਨੇ ਪਹਿਲਾ ਟੱਕ ਜ਼ਮੀਨ ਦਾ ਵੇਚਿਆ ਤਾਂ ਕਹਿੰਦੇ ਹੁਣ ਤਾਂ ਮਾਂ ਦੀ ਵੀ ਜਿਵੇਂ ਹਿੰਮਤ ਟੁੱਟ ਗਈ ਵੀ ਹੁਣ ਕੀ ਬਣੇਗਾ। ਰੱਬ ਦੇ ਅੱਗੇ ਅਰਦਾਸਾਂ ਕੀਤੀਆਂ ਕਿ ਰੱਬਾ, ਮੈਨੂੰ ਕੋਈ ਰਾਹ ਦਿਖਾ, ਮੈਂ ਆਪਣੇ ਪੁੱਤਰ ਨੂੰ ਕਿੰਜ ਸਮਝਾਵਾਂ ਕਿ ਇਸ ਤਰ੍ਹਾਂ ਵਿਹਲੇ ਬੈਠਿਆਂ ਨਹੀਂ ਸਰਨਾ। ਵਿਹਲੇ ਰਹਿ ਰਹਿ ਕੇ ਪੁੱਤਰ ਦਾ ਸਰੀਰ ਆਲਸੀ ਹੋ ਗਿਆ, ਦਲਿੱਦਰ ਦੇ ਨਾਲ ਭਰ ਗਿਆ, ਕਈ ਤਰ੍ਹਾਂ ਦੇ ਉਹਨੂੰ ਦੁੱਖ ਰੋਗ ਵੀ ਲੱਗ ਗਏ, ਇਸ ਗੱਲ ਦੀ ਵੀ ਚਿੰਤਾ। ਸੋ ਮਾਂ ਨੇ ਇੱਕ ਦਿਨ ਆਪਣੇ ਪੁੱਤਰ ਨੂੰ ਕੋਲ ਬੁਲਾਇਆ ਅਤੇ ਕਹਿਣ ਲੱਗੀ, ਪੁੱਤਰ, ਮੈਂ ਇੱਕ ਗੱਲ ਤੈਨੂੰ ਦੱਸਣਾ ਭੁੱਲ ਗਈ ਸਾਂ। ਕਿਤੇ ਇਹ ਨਾ ਹੋਵੇ ਕਿ ਮੈਨੂੰ ਵੀ ਪਰਮਾਤਮਾ ਦੇ ਘਰ ਤੋਂ ਬੁਲਾਵਾ ਆ ਜਾਵੇ, ਕਿਉਂਕਿ ਮੇਰੀ ਵੀ ਉਮਰ ਹੋ ਚੁੱਕੀ ਹੈ, ਕੋਈ ਪਤਾ ਨਹੀਂ ਕਦੋਂ ਪਰਮਾਤਮਾ ਦੇ ਘਰੋਂ ਬੁਲਾਵਾ ਆ ਸਕਦਾ ਹੈ। ਇਸ ਕਰਕੇ ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਕਿ ਤੇਰੇ ਪਿਤਾ ਜੀ ਨੇ ਤੇਰੇ ਲਈ ਇੱਕ ਖਜ਼ਾਨਾ ਆਪਣੀ ਜ਼ਮੀਨ ਦੇ ਵਿੱਚ ਦੱਬਿਆ ਹੈ। ਜੇਕਰ ਉਹ ਖਜ਼ਾਨਾ ਤੈਨੂੰ ਮਿਲ ਜਾਵੇ ਤਾਂ ਤੇਰੀਆਂ ਤਾਂ 7 ਪੁਸ਼ਤਾਂ ਬੈਠ ਕੇ ਖਾ ਸਕਦੀਆਂ ਨੇ। ਕਹਿੰਦੇ ਇਹ ਗੱਲ ਸੁਣ ਕੇ ਪੁੱਤਰ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਕਿ ਜੇਕਰ ਇਹ ਖਜ਼ਾਨਾ ਮੈਨੂੰ ਮਿਲ ਜਾਵੇ ਤਾਂ ਸੱਚਮੁੱਚ ਮੇਰੀ ਤਾਂ ਜ਼ਿੰਦਗੀ ਬਣ ਜਾਵੇਗੀ। ਕਹਿੰਦੇ ਕਹਿਣ ਲੱਗਾ, ਮਾਂ ਜਲਦੀ ਦੱਸ, ਉਹ ਖਜ਼ਾਨਾ ਕਿਹੜੇ ਖੇਤ ਦੇ ਵਿੱਚ ਕਿੱਥੇ ਜੇ ਦੱਬਿਆ ਹੈ? ਮੈਂ ਹੁਣੇ ਹੀ ਨਾਲ ਕਾਮਿਆਂ ਨੂੰ ਲਿਜਾ ਕੇ ਉਹ ਖਜ਼ਾਨਾ ਪਟਵਾ ਕੇ ਲੈ ਆਉਣਾ ਹਾਂ। ਮਾਂ ਨੇ ਕਿਹਾ, ਨਾ ਪੁੱਤਰ, ਇਹ ਗਲਤੀ ਨਾ ਕਰੀਂ, ਇਹ ਖਜ਼ਾਨੇ ਬਾਰੇ ਮੈਨੂੰ ਪਤਾ ਏ ਤੇ ਹੁਣ ਮੈਂ ਤੈਨੂੰ ਦੱਸ ਦਿੱਤਾ ਏ। ਬਸ ਇਹ ਗੱਲ ਆਪਣੇ ਦੋਵਾਂ ਦੇ ਵਿਚਕਾਰ ਰਵੇ, ਕਿਸੇ ਵੀ ਕਾਮੇ ਨੂੰ, ਕਿਸੇ ਵੀ ਨੌਕਰ ਚਾਕਰ ਨੂੰ ਪਤਾ ਨਾ ਲੱਗੇ, ਕਿਉਂਕਿ ਜੇਕਰ ਇਹ ਗੱਲ ਬਾਹਰ ਆਈ ਤਾਂ ਹੋ ਸਕਦਾ ਏ ਤੇਰੇ ਤੋਂ ਪਹਿਲਾਂ ਹੀ ਕੋਈ ਉਹ ਖਜ਼ਾਨਾ ਉੱਥੋਂ ਪੁੱਟ ਕੇ ਲੈ ਜਾਵੇ, ਜਾਂ ਹੋ ਸਕਦਾ ਏ ਤੇਰੇ ਕੋਲ ਖਜ਼ਾਨਾ ਆਉਣ ਤੋਂ ਬਾਅਦ ਉਹ ਖਜ਼ਾਨਾ ਕੋਈ ਚੋਰੀ ਕਰਕੇ ਲੈ ਜਾਵੇ। ਉਹ ਖਜ਼ਾਨੇ ਕਰਕੇ ਤੇਰੇ ਕਈ ਦੁਸ਼ਮਣ ਬਣ ਸਕਦੇ ਆ। ਇਸ ਕਰਕੇ ਇਹ ਗੱਲ ਤੂੰ ਆਪਣੇ ਤੱਕ ਹੀ ਰੱਖ ਅਤੇ ਉਹ ਖਜ਼ਾਨਾ ਤੈਨੂੰ ਖੁਦ ਨੂੰ ਪੁੱਟਣਾ ਪੈਣਾ ਹੈ। ਕਹਿੰਦੇ ਮਾਂ ਆਪਣੇ ਪੁੱਤਰ ਨੂੰ ਆਪਣੀ ਜ਼ਮੀਨ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਲੈ ਕੇ ਗਈ। ਉੱਥੇ ਜਾ ਕੇ ਦੇਖਿਆ ਕਿ ਉਹ ਕਿਸਾਨ ਦੀ ਮੌਤ ਤੋਂ ਬਾਅਦ 5-7 ਸਾਲ ਬੀਤ ਚੁੱਕੇ ਸਨ। ਉਹਦੇ ਜਾਣ ਪਿੱਛੋਂ ਕਦੇ ਵੀ ਉਹ ਖੇਤ ਦੇ ਵਿੱਚ ਕੋਈ ਫਸਲ ਨਾ ਬੀਜੀ ਗਈ, ਉਹ ਜ਼ਮੀਨ ਬੰਜਰ ਬਣ ਚੁੱਕੀ ਸੀ। ਮਾਂ ਨੇ ਕਹੀ ਦਾ ਇੱਕ ਟੱਕ ਮਾਰ ਕੇ ਪੁੱਤਰ ਦੀ ਸ਼ੁਰੂਆਤ ਕਰਾ ਦਿੱਤੀ ਕਿ ਪੁੱਤਰਾ, ਤੂੰ ਇਸ ਪਾਸਿਓਂ ਜ਼ਮੀਨ ਪੁੱਟਣੀ ਸ਼ੁਰੂ ਕਰ, ਖਜ਼ਾਨਾ ਇੱਥੋਂ ਕਿਤੋਂ ਹੀ ਮਿਲੇਗਾ। ਕਹਿੰਦੇ ਕਰਦਿਆਂ ਕਰਦਿਆਂ ਸਾਰੀ ਜ਼ਮੀਨ ਪੁੱਟੀ ਗਈ, ਪਰ ਖਜ਼ਾਨਾ ਨਾ ਮਿਲਿਆ। ਪੁੱਤਰ ਬੜਾ ਹੀ ਨਾਰਾਜ਼ ਹੋਇਆ, ਕਹਿਣ ਲੱਗਾ, ਮਾਂ ਮੈਂ ਤਾਂ ਸਾਰੀ ਜ਼ਮੀਨ ਪੁੱਟ ਕੇ ਵੇਖ ਲਈ, ਖਜ਼ਾਨਾ ਤਾਂ ਮਿਲਿਆ ਨਹੀਂ। ਮਾਂ ਨੇ ਕਿਹਾ, ਨਹੀਂ ਪੁੱਤਰ, ਇਹ ਗੱਲ ਤਾਂ ਪੱਕੀ ਆ ਕਿ ਖਜ਼ਾਨਾ ਇਸੇ ਜ਼ਮੀਨ ਦੇ ਵਿੱਚ ਆ। ਹੁਣ ਤੂੰ ਇੰਜ ਕਰ, ਇਹ ਪੁੱਟੀ ਹੋਈ ਜ਼ਮੀਨ ਦੇ ਵਿੱਚ ਪਾਣੀ ਲਾ ਦੇ, ਹੋ ਸਕਦਾ ਇਹ ਖਜ਼ਾਨਾ ਪਾਣੀ ਲਾਉਣ ਕਰਕੇ ਉੱਪਰ ਆ ਜਾਵੇ। ਕਹਿੰਦੇ ਬਸ ਜਿਵੇਂ ਜਿਵੇਂ ਮਾਂ ਕਹਿੰਦੀ ਗਈ, ਪੁੱਤਰ ਮਗਰ ਮਗਰ ਕਰਦਾ ਗਿਆ। ਕਹਿੰਦੇ ਇਦਾਂ ਹੀ ਮਾਂ ਨੇ ਆਪਣੀ ਸਮਝਦਾਰੀ ਦੇ ਨਾਲ ਪਹਿਲਾਂ ਪੁੱਤਰ ਤੋਂ ਆਪਣੀ ਜ਼ਮੀਨ ਨੂੰ ਫਸਲ ਬੀਜਣ ਦੇ ਯੋਗ ਬਣਾ ਲਿਆ ਤੇ ਫਿਰ ਉਹਦੇ ਵਿੱਚ ਬੀਜ ਵੀ ਬਿਜਵਾ ਦਿੱਤਾ। ਕਹਿੰਦੇ ਇਵੇਂ ਕਰਦਿਆਂ ਕਰਦਿਆਂ ਉਹਨਾਂ ਦੇ ਖੇਤਾਂ ਦੇ ਵਿੱਚ ਬੀਜਿਆ ਹੋਇਆ ਬੀਜ ਧਰਤੀ ਦੇ ਵਿੱਚੋਂ ਨਿਕਲਿਆ। ਪੁੱਤਰ ਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਜਦੋਂ ਹੱਥੀਂ ਬੀਜਿਆ ਹੋਇਆ ਬੀਜ ਪ੍ਰਫੁੱਲਤ ਹੁੰਦਾ ਹੈ ਤਾਂ ਬਹੁਤ ਖੁਸ਼ੀ ਹੁੰਦੀ ਆ।
ਕਹਿੰਦੇ ਉਹਨੇ ਖੁਸ਼ੀ-ਖੁਸ਼ੀ ਆ ਕੇ ਮਾਂ ਨੂੰ ਦੱਸਿਆ ਕਿ ਮਾਂ, ਖਜ਼ਾਨਾ ਤਾਂ ਨਹੀਂ ਅਜੇ ਲੱਭਿਆ, ਪਰ ਉਹ ਬੰਜਰ ਜ਼ਮੀਨ ਦੇ ਵਿੱਚ ਜੋ ਫਸਲ ਮੈਂ ਬੀਜੀ ਆ ਨਾ, ਉਹ ਉੱਗ ਪਈ ਆ। ਮਾਂ ਵੀ ਬੜੀ ਖੁਸ਼ ਹੋਈ। ਕੁਝ ਸਮੇਂ ਬਾਅਦ ਉਹ ਫਸਲ ਵੱਡੀ ਹੋਈ। ਪੁੱਤਰ ਫੇਰ ਬੜਾ ਖੁਸ਼ ਹੋਇਆ ਕਰੇ ਕਿ ਮਾਂ, ਜਿਵੇਂ ਪਿਤਾ ਜੀ ਦੇ ਹੁੰਦਿਆਂ ਆਪਣੇ ਖੇਤਾਂ ਵਿੱਚ ਫਸਲਾਂ ਲਹਿਰਾਉਂਦੀਆਂ ਸਨ, ਬਿਲਕੁਲ ਉਵੇਂ ਹੀ ਅੱਜ ਆਪਣੇ ਖੇਤਾਂ ਦੇ ਵਿੱਚ ਫਸਲਾਂ ਲਹਿਰਾ ਰਹੀਆਂ ਨੇ। ਕਹਿੰਦੇ ਹੁਣ ਪੁੱਤਰ ਦਾ ਸਾਰਾ ਧਿਆਨ ਆਪਣੀ ਫਸਲ ਵੱਲ ਹੋ ਗਿਆ। ਇੱਦਾਂ ਕਰਦਿਆਂ ਕਰਦਿਆਂ ਫਸਲ ਪੱਕ ਗਈ। ਉਹ ਫਸਲ ਨੂੰ ਵੇਚ ਕੇ ਜਦੋਂ ਪੁੱਤਰ ਪੈਸੇ ਕਮਾ ਕੇ ਘਰ ਲੈ ਕੇ ਆਇਆ ਤਾਂ ਬਹੁਤ ਖੁਸ਼ ਸੀ। ਕਹਿਣ ਲੱਗਾ, ਮਾਂ, ਤੁਹਾਡਾ ਦੱਸਿਆ ਹੋਇਆ ਖਜ਼ਾਨਾ ਜ਼ਮੀਨ ਦੇ ਵਿੱਚੋਂ ਤਾਂ ਨਹੀਂ ਮਿਲਿਆ, ਪਰ ਮੇਰੇ ਪਿਤਾ ਦੀ ਜ਼ਮੀਨ ਦੇ ਵਿੱਚੋਂ ਬੀਜੀ ਹੋਈ ਫਸਲ ਇਹ ਵੀ ਖਜ਼ਾਨੇ ਨਾਲੋਂ ਘੱਟ ਨਹੀਂ ਆ। ਦੇਖ, ਉਹਨੂੰ ਵੇਚ ਕੇ ਮੈਨੂੰ ਕਿੰਨੇ ਪੈਸੇ ਮਿਲੇ ਆ। ਕਹਿੰਦੇ ਮਾਂ ਨੇ ਆਪਣੇ ਪੁੱਤਰ ਨੂੰ ਗਲ ਨਾਲ ਲਾ ਲਿਆ ਅਤੇ ਕਿਹਾ, ਪੁੱਤਰ, ਇਹੀ ਗੱਲ ਤਾਂ ਮੈਂ ਤੈਨੂੰ ਸਮਝਾਉਣਾ ਚਾਹੁੰਦੀ ਸੀ ਕਿ ਤੇਰੇ ਕੋਲ ਅਸਲ ਖਜ਼ਾਨਾ ਹੈ ਤੇਰੇ ਪਿਤਾ ਦੀ ਇਹ ਜ਼ਮੀਨ, ਤੇਰਾ ਅਸਲ ਖਜ਼ਾਨਾ ਹੈ ਤੇਰੀ ਹੱਥੀਂ ਕੀਤੀ ਹੋਈ ਮਿਹਨਤ। ਪੁੱਤਰ, ਮਿਹਨਤੀ ਬੰਦਾ ਮਿੱਟੀ ਨੂੰ ਵੀ ਹੱਥ ਪਾਵੇ, ਉਹ ਵੀ ਸੋਨਾ ਬਣ ਜਾਂਦਾ ਹੈ। ਸੋ ਇਸ ਕਰਕੇ ਤੂੰ ਮਿਹਨਤ ਕਰਨ ਦੀ ਆਦਤ ਪਾ। ਵਿਹਲਾ ਸਰੀਰ ਦਲਿੱਦਰ ਦਾ ਘਰ ਬਣ ਜਾਂਦਾ ਏ, ਤੇ ਜਦੋਂ ਸਾਡੇ ਘਰ ਵਿੱਚ ਦਲਿੱਦਰ ਆ ਜਾਂਦਾ ਏ ਨਾ, ਉੱਥੇ ਗਰੀਬੀ, ਬਿਮਾਰੀ, ਕੰਗਾਲੀ, ਕਲੇਸ਼, ਇਹ ਸਭ ਚੀਜ਼ਾਂ ਵਾਸ ਕਰਦੀਆਂ ਨੇ। ਤੇ ਜਿੱਥੇ ਮਿਹਨਤ, ਉੱਥੇ ਖੁਸ਼ੀਆਂ, ਉੱਥੇ ਬਰਕਤਾਂ, ਉੱਥੇ ਤੰਦਰੁਸਤੀ, ਤਰੱਕੀ ਆਉਂਦੀ ਆ। ਸੋ ਅੱਜ ਤੋਂ ਬਾਅਦ ਆਪਣੇ ਹੱਥੀਂ ਮਿਹਨਤ ਕਰਨੀ ਆ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਕਿ ਸਾਡੇ ਸਰੀਰ ਦਾ ਆਲਸ, ਦਲਿੱਦਰ, ਇਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਆ। ਜਿਸ ਸਰੀਰ ਦੇ ਵਿੱਚ ਆਲਸ ਆ ਜਾਵੇ, ਦਲਿੱਦਰ ਪੈਣਾ ਸ਼ੁਰੂ ਹੋ ਜਾਵੇ, ਉਹਦੇ ਘਰ ਦੇ ਵਿੱਚ ਗਰੀਬੀ, ਬਿਮਾਰੀ ਆਉਣ ਲੱਗਿਆਂ ਦੇਰ ਨਹੀਂ ਲੱਗਦੀ, ਹਰ ਵੇਲੇ ਕਲੇਸ਼ ਰਹਿੰਦਾ ਏ। ਤੇ ਮਿਹਨਤੀ ਬੰਦਾ ਕਿਤੋਂ ਨਾ ਕਿਤੋਂ ਆਪਣੇ ਘਰ ਪਰਿਵਾਰ ਦੇ ਗੁਜ਼ਾਰੇ ਦੇ ਲਈ ਕੋਈ ਇੰਤਜ਼ਾਮ ਕਰ ਹੀ ਲੈਂਦਾ ਹੈ। ਸੋ ਅਸਲ ਖਜ਼ਾਨਾ ਹੈ ਸਾਡੇ ਹੱਥੀਂ ਕੀਤੀ ਹੋਈ ਮਿਹਨਤ, ਸਾਡਾ ਇਹ ਸੋਹਣਾ ਤੰਦਰੁਸਤ ਸਰੀਰ। ਇਹ ਸਰੀਰ ਦੇ ਨਾਲ ਜਿੰਨੀ ਮਿਹਨਤ ਕਰਾਂਗੇ, ਇਹ ਤੰਦਰੁਸਤ ਵੀ ਰਹੇਗਾ ਅਤੇ ਤਰੱਕੀ ਵੀ ਕਰੇਗਾ। ਸੋ ਇਸ ਕਰਕੇ ਹਰ ਰੋਜ਼ ਸਵੇਰੇ ਜਲਦੀ ਉੱਠੋ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪੋ, ਕਿਉਂਕਿ ਸਾਡੀ ਮਿਹਨਤ ਦੇ ਨਾਲ ਨਾਲ ਉਹ ਪਰਮ ਪਿਤਾ ਪਰਮਾਤਮਾ ਦੀ ਰਹਿਮਤ ਵੀ ਬਹੁਤ ਜ਼ਰੂਰੀ ਆ। ਸਾਡੀ ਮਿਹਨਤ ਦੇ ਨਾਲ ਰੱਬ ਦੀ ਰਹਿਮਤ ਮਿਲ ਜਾਵੇ ਤਾਂ ਸਾਡੀ ਮਿਹਨਤ ਨੂੰ ਹੋਰ ਰੰਗ ਭਾਗ ਲੱਗਦੇ ਨੇ। ਸੋ ਸਵੇਰੇ ਉੱਠੋ, ਪਰਮਾਤਮਾ ਦਾ ਨਾਮ ਜਪੋ, ਫਿਰ ਕੁਝ ਸਮਾਂ ਆਪਣੇ ਸਰੀਰ ਨੂੰ ਦਿਓ, ਕਸਰਤ ਕਰੋ, ਸਵੇਰ ਦੀ ਸੈਰ ਕਰੋ, ਤਾਂ ਸਰੀਰ ਨੂੰ ਕਿਸੇ ਤਰ੍ਹਾਂ ਦਾ ਕੋਈ ਆਲਸ ਦਲਿੱਦਰ ਨਹੀਂ ਪੈਂਦਾ। ਸਰੀਰ ਸਾਡਾ ਚੁਸਤੀ ਫੁਰਤੀ ਵਿੱਚ ਰਹਿੰਦਾ ਹੈ, ਸਰੀਰ ਸਾਡਾ ਤੰਦਰੁਸਤ ਰਹਿੰਦਾ ਹੈ। ਸਵੇਰੇ ਸਵੇਰ ਦਾ ਸੌਣਾ ਅਤੇ ਸੰਧਿਆ ਵੇਲੇ ਦਾ ਸੌਣਾ, ਇਹ ਦੋਵੇਂ ਹੀ ਸਾਡੇ ਸਰੀਰ ਨੂੰ ਦਲਿੱਦਰ ਦੇ ਨਾਲ, ਆਲਸ ਦੇ ਨਾਲ ਭਰਦੇ ਆ, ਬਿਮਾਰੀਆਂ ਦੇ ਨਾਲ ਭਰਦੇ ਆ। ਸਵੇਰੇ ਸਵੇਰ ਦੇ ਸੌਣ ਤੋਂ ਬਚੋ ਅਤੇ ਸੰਧਿਆ ਵੇਲੇ ਦੀ ਨੀਂਦ ਤੋਂ ਬਚੋ। ਰਾਤ ਨੂੰ ਸਮੇਂ ਸਿਰ ਸੌਂ, ਤਾਂ ਸਵੇਰੇ ਸਮੇਂ ਸਿਰ ਆਪਣੇ ਆਪ ਜਾਗ ਆ ਜਾਂਦੀ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ।